ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਤੇ ਜੋ ਸੇਵਾ ਕਰ ਰਹੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਜੋ ਅਜੇ ਹੁਣੇ ਤੁਸੀਂ ਮਤਲਬ ਕੱਲ੍ਹ ਦਾ ਗੱਲ ਆ ਵਾਕਿਆ ਕਿ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਹਾਈ ਕੋਰਟ ਤੇ ਗਏ ਸੀ ਤੇ ਮੈਂ ਬੇਨਤੀ ਕੀਤੀ ਸੀ ਕਿ ਵੀ ਇਹ ਰੁਤਬਾ ਸਤਿਕਾਰ ਨੂੰ ਸੱਟ ਵੱਜਦੀ ਹੈ, ਕਿ ਕੋਈ ਵੀ ਜਥੇਦਾਰ ਜਿਹੜਾ ਕਦੀ ਦੁਨਿਆਵੀ ਅਦਾਲਤ ਦੇ ਵਿੱਚ ਨਹੀਂ ਗਿਆ ਤੇ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਕੇਸ ਵਾਪਸ ਲੈਣਾ ਚਾਹੀਦਾ। ਮੈਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਉਹਨਾਂ ਨੇ ਹਾਈ ਕੋਰਟ ਤੋਂ ਸੋਚ ਲਿਆ ਕਿ ਕੇਸ ਜਿਹੜਾ ਵਾਪਸ ਲਿਆ ਜਾਏਗਾ ਤੇ ਇਹ ਮੈਂ ਕਹਿੰਦਾ ਕਿ ਕੌਮ ਲਈ ਵੀ ਤੇ ਅਕਾਲ ਤਖਤ ਦੇ ਲਈ ਵੀ, ਚਲੋ ਦੇਰ ਆਏ ਦਰੁਸਤ ਆਏ। ਪਹਿਲਾਂ ਪਤਾ ਨਹੀਂ ਕਿਸ ਗੱਲ ਤੇ ਉਹਨਾਂ ਨੇ ਹਾਈ ਕੋਰਟ 'ਚ ਗਏ, ਪਰ ਇਹ ਨਹੀਂ ਸੀ ਜਾਣਾ ਬਣਦਾ ਤੇ ਉਹਨਾਂ ਨੇ ਵਾਪਸ ਲਿਆ। ਅਸੀਂ ਇਹਦਾ welcome ਵੀ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਵੀ ਕੋਈ ਵੀ, ਕਿਉਂਕਿ ਸਾਡੀ ਅਕਾਲ ਤਖਤ ਦੀ ਅਦਾਲਤ ਜਿਹੜੀ ਹੈ ਉਹ ਦੁਨਿਆਵੀ ਅਦਾਲਤਾਂ ਤੋਂ ਉੱਚੀ ਹੈ ਤੇ ਇਹਦਾ ਕੋਈ ਜਥੇਦਾਰ ਜਿਹਦਾ ਉਹਦਾ ਮੁਕਾਮ ਹੁੰਦਾ, ਸਤਿਕਾਰ ਹੁੰਦਾ ਤੇ ਇੱਜ਼ਤ ਹੁੰਦੀ ਹੈ ਸਿੱਖ ਕੌਮ ਦੇ ਵਿੱਚ, ਉਹ ਬੜੀ ਵੱਡੀ ਹੁੰਦੀ ਹੈ। ਤੇ ਜਥੇਦਾਰ ਉਹਨਾਂ ਨੇ ਜਿਹੜਾ ਇਹ ਵਾਪਸ ਲਿਆ ਫੈਸਲਾ ਦੂਜੇ ਕਿੰਨਾ ਹਾਈ ਕੋਰਟ ਤੋਂ, ਤੇ ਮੈਂ ਮਹਿਸੂਸ ਕਰਦਾ ਕਿ ਜਥੇਦਾਰ ਉਹਨਾਂ ਨੇ ਵਧੀਆ ਕੀਤਾ। ਇਹ ਜਿਹੜੀ ਰਵਾਇਤ ਗਲਤ ਰਵਾਇਤ ਬਣਨ ਲੱਗੀ ਸੀ, ਉਹ ਰਵਾਇਤ ਟੁੱਟ
ਇਸ ਕਰਕੇ ਸਭ ਲੱਗਦਾ
ਕੀ ਕਹੋਗੇ, ਜਿਹੜੀ ਸਨਮਾਨਯੋਗ ਇਸ ਤਰ੍ਹਾਂ ਸ਼ਖਸੀਅਤ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਭਵਿੱਖ ਵਿੱਚ ਇਸ ਤਰ੍ਹਾਂ ਕਦੀ ਨਾ ਜਾਣ, ਕਿਉਂਕਿ ਐਸਜੀਪੀਸੀ ਉਹਨਾਂ ਨੂੰ ਅਪੁਆਇੰਟ ਕਰਦੀ, ਐਸਜੀਪੀਸੀ ਨਾਲ ਸਲਾਹ ਮਸ਼ਵਰਾ ਜ਼ਰੂਰ ਕਰ ਲੈਣ ਜੇ ਕੋਈ ਗਿਲਾ ਹੈ ਤਾਂ ਤੁਹਾਡੇ ਨਾਲ।
ਮੈਂ ਇੱਕ ਹੋਰ ਅਰਦਾਸ ਵੀ ਕਰਦਾ ਤੇ ਬੇਨਤੀ ਵੀ ਕਰਦਾ ਕਿ ਜਦੋਂ ਐਡਾ ਵੱਡਾ ਸਤਿਕਾਰ, ਮਾਣ, ਇੱਜ਼ਤ ਮਿਲਿਆ ਹੋਵੇ ਤਖਤਾਂ ਦੇ ਜਥੇਦਾਰਾਂ ਨੂੰ, ਤੇ ਉਹਨਾਂ ਨੂੰ ਇਹ ਦੁਨਿਆਵੀ ਅਦਾਲਤਾਂ ਤੋਂ ਉੱਪਰ ਦਾ ਸਤਿਕਾਰ ਹੁੰਦਾ ਤੇ ਉਹਨਾਂ ਨੂੰ ਇਹ ਅਦਾਲਤਾਂ 'ਚ ਨਹੀਂ ਜਾਣਾ ਚਾਹੀਦਾ। ਫਿਊਚਰ 'ਚ ਵੀ ਕੋਈ ਵੀ ਜਥੇਦਾਰ ਲੱਗਦਾ, ਉਹਨੂੰ ਇਹ ਅੱਜ ਦੀ ਜਿਹੜੀ ਰਘਬੀਰ ਸਿੰਘ ਉਹਨਾਂ ਦਾ ਜੋ ਹੋਈ ਹੈ ਐਪੀਸੋਡ ਹੋਇਆ ਜਾਂ ਕਹਿ ਲਓ ਵੀ ਵਾਪਸੀ ਕੀਤੀ ਹੈ, ਇਹ ਸੋਚ ਲੈਣਾ ਚਾਹੀਦਾ ਅੱਗੇ ਤੋਂ ਕੋਈ ਵੀ ਦੁਨਿਆਵੀ ਅਦਾਲਤ ਦੇ ਵਿੱਚ ਜਥੇਦਾਰ ਨਾ ਜਾਵੇ, ਤਾਂ ਕਿ ਸ਼੍ਰੋਮਣੀ ਕਮੇਟੀ ਦਾ, ਅਕਾਲ ਤਖਤ ਦਾ ਜਿਹੜਾ ਮਾਨ ਸਤਿਕਾਰ ਇੱਜ਼ਤ ਹੈ, ਉਹ ਹੋਰ ਦੁਨੀਆ ਦੇ ਵਿੱਚ ਵਧੇ।
ਸਕੱਤਰ ਸਰਕਾਰ ਤੇ ਉਹ ਸ਼੍ਰੋਮਣੀ ਕਮੇਟੀ ਨਾਲ ਗੱਲਬਾਤ ਕਰਦੇ, ਹੁਣ ਤੁਸੀਂ ਮੁਲਾਕਾਤ ਕਰੋਗੇ ਜਿਹੜਾ ਉਹਨਾਂ ਕੇਸ ਵਾਪਸ ਲਿੱਤਾ ਜੀ?
ਜੇਕਰ ਉਹਨਾਂ ਨੂੰ ਕੋਈ ਖਦਸ਼ਾ ਸੀ ਤਾਂ ਤੁਹਾਡੇ ਨਾਲ ਕਲੀਅਰ ਕਰ ਲੈਂਦੇ।
ਦੇਖੋ, ਅਸੀਂ ਤਾਂ ਦੇਖੋ ਹੁਣ ਤਾਂ ਕੇਸ ਵਾਪਸ ਲੈ ਲਿਆ, ਅਸੀਂ ਤਾਂ ਮੁਲਾਕਾਤ ਹਰ ਪ੍ਰਬੰਧ ਲਈ ਕਰਨੀ ਹੁੰਦੀ ਹੈ, ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਪ੍ਰਬੰਧ ਹੈ, ਉਹਦੇ ਵਿੱਚ ਕਿਤੇ ਊਣਤਾਈ ਆਉਂਦੀ, ਜਿੱਥੇ ਬਾਧ ਘੱਟ ਆਉਂਦੀ, ਅਸੀਂ ਉਹਨਾਂ ਦੇ ਨਾਲ ਹਮੇਸ਼ਾ ਮੀਟਿੰਗ ਕਰਦੇ ਰਹਿੰਦੇ ਹਾਂ ਤੇ ਸਤਿਕਾਰ ਵੀ ਦਿੰਦੇ ਹਾਂ।
ਜਾਣ ਦੀ ਕਰਨ ਦੇ।
ਤੇ ਬੜਾ ਵੱਡਾ ਸਤਿਕਾਰ ਸੀ, ਪਤਾ ਨਹੀਂ ਕਿਸ ਗੱਲ ਤੇ ਕਿਸ ਸ਼ੱਕ ਸ਼ੰਕਾ ਦੇ ਜ਼ਰੀਏ ਉਹਨਾਂ ਨੇ ਗਏ ਸੀਗੇ।
ਹਾਈ ਕੋਰਟ ਤੇ ਹੁਣ ਵਾਪਸੀ ਕੀਤੀ ਹੈ, ਉਹ ਵਧੀਆ ਗੱਲ ਹੈ।
ਸਕੱਤਰ ਸਾਹਿਬ, ਉਹ ਗੱਲਬਾਤ ਕਰ ਰਹੇ ਕਿ ਉਹ ਕਹਿੰਦੇ ਕਿ ਲੱਖਾਂ ਦਾ ਨੁਕਸਾਨ ਹੋ ਗਿਆ ਮੇਰਾ, ਉਹ ਕਿਹੜੀ ਨੁਕਸਾਨ ਕਿਹੜਾ ਹੋਇਆ ਵਾ ਜੀ? ਕਹਿੰਦੇ ਵਿਦੇਸ਼ੀ ਦੌਰੇ ਦੇ ਉੱਤੇ।
ਦੇਖੋ, ਸਾਡੀ ਕੌਮ ਤਾਂ ਸਰਬੱਤ ਦਾ ਭਲਾ ਮੰਗਣਾ ਸਿੱਖ ਕੌਮ ਦੇ ਵਿੱਚ ਹੈ। ਮੈਨੂੰ ਪਤਾ ਨਹੀਂ ਮੈਨੂੰ ਤਾਂ ਵੀ ਉਹ ਕਿਹੜਾ ਨੁਕਸਾਨ ਕਿਸ ਤਰ੍ਹਾਂ ਹੋਇਆ ਤੇ ਕਿਹੜਾ ਨੁਕਸਾਨ ਹੋ ਗਿਆ। ਉਹਨਾਂ ਦੀ ਸੈਲਰੀ ਆ, ਅਸੀਂ ਸੈਲਰੀ ਤੋਂ ਕੋਈ ਘੱਟ ਨਹੀਂ ਦਿੰਦੇ ਤੇ ਜਿੰਨੀ ਸੈਲਰੀ ਲੈਂਦੇ ਉਹ ਮਿਲੇਗੀ ਮਿਲੇਗੀ। ਫਿਰ ਵੀ ਜੇ ਕਿਤੇ ਕੋਈ ਗੱਲ ਹੁੰਦੀ ਆ, ਫੀਲ ਹੁੰਦੀ ਆ ਉਹਨਾਂ ਨੂੰ, ਅਸੀਂ ਮਿਲ ਬੈਠ ਕੇ ਹੱਲ ਕਰਾਂਗੇ। ਨਹੀਂ, ਇਹੋ ਹੀ ਹੁੰਦਾ ਕਿ ਜਦੋਂ ਆਪਾਂ ਮਿਲ ਬੈਠ ਕੇ ਕੋਈ ਹੱਲ ਲੱਭ ਲਈਏ, ਉਹ ਤੋਂ ਵੱਡਾ ਕੋਈ ਹੱਲ ਨਹੀਂ ਹੁੰਦਾ। ਵਿਚਾਰਾਂ ਦੇ ਨਾਲ ਹੀ ਚੜ੍ਹਦੀ ਕਲਾ ਹੁੰਦੀ ਹੈ।
ਠੀਕ।